ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਹੋਏ ਨੇ, ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਤੇ ਹੁਣ ਕਣਕ ਦੀ ਵਾਢੀ ਦਾ ਸੀਜ਼ਨ ਵੀ ਆ ਗਿਆ ਤੇ ਹੁਣ ਮਹਿਲਾਵਾਂ ਮੋਰਚਾ ਸਾਂਭਣਗੀਆਂ ਤੇ ਕਿਸਾਨ ਨੇ ਉਹ ਵਾਢੀ ਕਰਨਗੇ।
ਕਿਸਾਨ ਆਗੂ ਬੀਬੀ ਸਰਬਜੀਤ ਕੌਰ, ਉਹ ਕਹਿੰਦੇ ਕਿ ਮੋਰਚਾ ਹੁਣ ਅਸੀਂ ਸਾਂਭਾਂਗੇ। ਮੰਗਾਂ ਵੀ ਮੰਨੀਆਂ, ਤੁਹਾਨੂੰ ਲਿਖਤੀ ਵੀ ਦਿੱਤਾ ਹੈ, ਇਹਦੇ ਬਾਵਜੂਦ ਕਿਸੇ ਪਾਸੇ ਨਹੀਂ ਲੱਗੇ। ਸੋ ਮੈਂ ਸਮਝਦਾ ਕਿ ਕਿਸਾਨ ਆਗੂਆਂ ਨੂੰ ਮੁੜ ਕੇ ਵਿਚਾਰ ਕਰ ਲੈਣਾ ਚਾਹੀਦਾ।
ਹਿਮਾਚਲ ਦੀ ਕਾਂਗਰਸ ਵੱਲੋਂ ਉਹਨਾਂ ਦੇ ਪ੍ਰਧਾਨ ਨੇ ਜੀ, ਉਹਨਾਂ ਵੱਲੋਂ ਚੋਣ ਲੜਨ ਦਾ ਮਨਾ ਕਰ ਦਿੱਤਾ ਗਿਆ। ਉਹਨੇ ਕਿਹਾ ਕਿ ਮੈਂ ਚੋਣ ਨਹੀਂ ਲੜਾਂਗੀ, ਜਿਹਨੇ ਲੜਨਾ ਲੜ ਸਕਦਾ, ਕਿਉਂਕਿ ਵਰਕਰ ਕੰਮ ਕਰਨ ਨੂੰ ਤਿਆਰ ਹੀ ਨਹੀਂ।
ਦੁਨੀਆ ਨੂੰ ਪਤਾ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਤੇ ਬੀਬੀ ਪ੍ਰਤਿਭਾ ਸਿੰਘ ਦਾ ਕਿੰਨਾ ਕੁ ਤਾਲਮੇਲ ਹੈ। ਜੇ ਮੰਨ ਲਓ ਸਫਲਤਾ ਨਹੀਂ ਮਿਲਦੀ, ਪ੍ਰਧਾਨ ਵੀ ਹਾਰ ਜੇ, ਤਾਂ ਸਾਰਾ ਸਿਹਰਾ ਤਾਂ ਪ੍ਰਧਾਨ ਦੇ ਸਿਰ ਤੇ ਜਾਂਦਾ ਹੈ।
ਬੈਂਕ ਧੋਖਾਧੜੀ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਸਵੰਤ ਸਿੰਘ ਗੱਜਣ ਮਾਜਰਾ ਸਮੇਤ ਛੇ ਹੋਰਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਜੀ।
ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੱਸਿਆ ਜਾ ਰਿਹਾ ਇਹ 41 ਕਰੋੜ ਦੇ ਲਗਭਗ ਦਾ ਮਾਮਲਾ ਹੈ। ਇਹ ਹੋਰ ਮਾਮਲਾ ਦਰਜ ਕਰ ਦਿੱਤਾ ਗਿਆ ਜਿਹੜਾ ਮਨੀ ਲਾਂਡਰਿੰਗ ਐਕਟ ਦੇ ਅਧੀਨ ਆਉਂਦਾ ਹੈ। ਸੋ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਸਵੇਰ ਤੋਂ ਇੱਕ ਕੇਂਦਰ ਤੋਂ ਲੈਟਰ ਆਇਆ ਹੈ, ਜਿਹਦੇ ਚੱਲਦੇ ਜਾਣਕਾਰੀ ਸਾਂਝੀ ਕਰਨੀ ਸੀ ਤੇ ਉੱਥੇ ਹੀ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਕਿਹਾ ਗਿਆ ਕਿ ਕੇਂਦਰ ਚਾਲਾਂ ਚੱਲ ਰਹੀ ਹੈ।
IVF ਤਕਨੀਕ ਰਾਹੀਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਬੱਚਾ ਲਿਆ। ਕਹਿੰਦੇ ਆ ਕਿ ਉਹਦੇ ਨਿਯਮ ਨੇ ਕਿ ਇਸ ਕਾਨੂੰਨ ਤਹਿਤ 21 ਤੋਂ 50 ਸਾਲ ਦੀ ਔਰਤ ਵਿੱਚ ਇਹ ਤਕਨੀਕ ਅਪਣਾਈ ਜਾ ਸਕਦੀ ਹੈ, ਬਾਕੀਆਂ ਵਿੱਚ ਨਹੀਂ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਤਾਂ ਚਿੱਠੀ ਆਈ ਹੈ ਕੇਂਦਰ ਦੇ ਵੱਲੋਂ ਤੇ ਨਾਂ ਵੀ ਬੀਬੀ Charan Kaur ਦਾ ਚਰਨ ਸਿੰਘ ਲਿਖਿਆ ਪਿਆ। ਇਹਦਾ ਮਤਲਬ ਅਧੂਰੀ ਜਾਣਕਾਰੀ ਹੈ, ਕੋਈ ਨਾ ਕੋਈ ਹੋਰ ਕਰਨਾ ਚਾਹੁੰਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਬੜਾ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਹੋਏ ਨੇ, ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਤੇ ਹੁਣ ਕਣਕ ਦੀ ਵਾਢੀ ਦਾ ਸੀਜ਼ਨ ਵੀ ਆ ਗਿਆ ਤੇ ਹੁਣ ਮਹਿਲਾਵਾਂ ਮੋਰਚਾ ਸਾਂਭਣਗੀਆਂ ਤੇ ਕਿਸਾਨ ਨੇ ਉਹ ਵਾਢੀ ਕਰਨਗੇ ਜੀ।
ਦੇਖੋ, ਜਿਹੜਾ ਇੱਕ ਕਿਸਾਨ ਮੋਰਚਾ ਲੱਗਿਆ ਇਹਨਾਂ ਦਾ, ਮੈਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦਾ ਆ ਰਿਹਾ, ਇਹਨਾਂ ਨੂੰ ਮਿਲ ਕੇ ਚੱਲਣਾ ਚਾਹੀਦਾ ਸੀ। ਦੂਜਿਆਂ ਨੇ ਕੱਲ੍ਹ ਮੀਟਿੰਗ ਕੀਤੀ ਹੈ, ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਤੇ ਤਮਾਮ ਆਗੂ ਜਿਹੜੇ ਇਸ ਮੋਰਚੇ ਦੀ ਅਗਵਾਈ ਕਰਦੇ ਨੇ। ਇਹ 'ਚ ਕੋਈ ਸ਼ੱਕ ਨਹੀਂ ਕਿ ਹਾੜ੍ਹੀ ਦਾ ਮੌਸਮ ਬਹੁਤ ਤੇਜ਼ੀ ਨਾਲ ਆ ਰਿਹਾ। ਜੇ ਹਫ਼ਤਾ ਕੁ ਗਰਮੀ ਪੈ ਗਈ, ਕਿਉਂਕਿ ਪਹਿਲਾ ਸਮਾਂ ਹੁੰਦਾ ਸੀ ਜਦੋਂ ਵਿਸਾਖੀ ਵੇਲੇ ਵਾਢੀ ਪਿਆ ਕਰਦੀ ਸੀ, ਉਦੋਂ ਸਾਡਾ ਧਨੀ ਰਾਮ ਚਾਤਰਕ ਦਾ ਗੀਤ ਕੱਲੇ ਕੱਲੇ ਥਾਂ ਤੇ ਗੂੰਜਦਾ ਹੁੰਦਾ ਸੀ। ਤੂੜੀ ਤੰਦ ਸਭ ਵੇਚ ਵੱਟ ਕੇ, ਲੰਬੜਾ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੀ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਇਹ ਗੱਲ ਉਦੋਂ ਹੁੰਦੀ ਹੁੰਦੀ ਸੀ। ਸੋ ਇੱਥੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਤੇ ਬੀਬੀਆਂ, ਖਾਸ ਕਰ ਕਿਸਾਨ ਆਗੂ ਬੀਬੀ ਸਰਬਜੀਤ ਕੌਰ, ਉਹ ਕਹਿੰਦੇ ਕਿ ਮੋਰਚਾ ਹੁਣ ਅਸੀਂ ਸਾਂਭਾਂਗੇ। ਮੈਂ ਸਮਝਦਾ ਕਿ ਪੰਧੇਰ ਸਾਹਿਬ ਤੇ ਇਹਨਾਂ ਦੀ ਟੀਮ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਮੈਂ ਤੁਹਾਨੂੰ ਇਹ ਵੀ ਦੱਸਾਂ, ਕਈ ਥਾਵਾਂ ਦੇ ਉੱਤੇ ਹਰਿਆਣੇ ਵਾਲੇ ਪਾਸੇ ਰਸਤੇ ਖੋਲ੍ਹ ਵੀ ਦਿੱਤੇ ਗਏ ਨੇ, ਉਹਦਾ ਫਰਕ ਪੈ ਗਿਆ। ਉਹ ਕਹਿੰਦੀਆਂ ਮੋਰਚਾ ਅਸੀਂ ਸਾਂਭਾਂਗੀਆਂ, ਤੁਸੀਂ ਜਾਓ, ਮੌਸਮ ਗਰਮੀ ਦਾ ਆਉਣ ਵਾਲਾ ਹੈ। ਇਹਨਾਂ ਨੂੰ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ, ਕਿਉਂਕਿ ਚੋਣ ਜਾਬਤਾ ਲੱਗ ਗਿਆ। ਇਹਦੇ ਵਿੱਚ ਕੀ ਜ਼ਰੂਰੀ ਹੈ ਕਿ ਜਿਹੜੀ ਸਰਕਾਰ ਹੈ ਉਹ ਮੋਦੀ ਸਾਹਿਬ ਦੀ ਹੀ ਕੰਟੀਨਿਊ ਕਰੂਗੀ? ਅਜੇ ਤਾਂ ਕੁਝ ਨਹੀਂ ਕਹਿ ਸਕਦੇ, ਕਰ ਵੀ ਸਕਦੀ ਹੈ, ਨਹੀਂ ਵੀ ਕਰ ਸਕਦੀ।
ਸੋ ਮੈਂ ਬੇਨਤੀ ਕਰਾਂ, ਇਹਨਾਂ ਨੂੰ ਥੋੜਾ ਜਿਹਾ ਵਿਚਾਰ ਵਟਾਂਦਰਾ ਕਰਨਾ ਚਾਹੀਦਾ। ਜਦੋਂ ਅਜੇ ਕੋਈ ਅਗਲੀ ਸਰਕਾਰ ਤੋਂ ਪਹਿਲਾਂ ਪਹਿਲਾਂ ਸਰਕਾਰ ਬਣੇਗੀ, ਨਵੀਂ ਲੋਕ ਸਭਾ ਜੁੜੇਗੀ, ਉਦੋਂ ਬਾਅਦ ਹੀ ਤੁਹਾਡਾ ਮਸਲਾ ਹੱਲ ਹੋਣਾ। ਮੌਜੂਦਾ ਸਰਕਾਰ ਨੇ ਨਹੀਂ ਕੀਤਾ, ਤੁਹਾਡੀਆਂ ਮੰਗਾਂ ਵੀ ਮੰਨੀਆਂ, ਤੁਹਾਨੂੰ ਲਿਖਤੀ ਵੀ ਦਿੱਤਾ ਹੈ, ਇਹਦੇ ਬਾਵਜੂਦ ਕਿਸੇ ਪਾਸੇ ਨਹੀਂ ਲੱਗੇ। ਸੋ ਮੈਂ ਸਮਝਦਾ ਕਿ ਕਿਸਾਨ ਆਗੂਆਂ ਨੂੰ ਮੁੜ ਕੇ ਵਿਚਾਰ ਕਰ ਲੈਣਾ ਚਾਹੀਦਾ
ਜੀ। ਸੋ ਦੂਜੇ ਪਾਸੇ ਹਿਮਾਚਲ ਦੀ ਕਾਂਗਰਸ ਵੱਲੋਂ ਉਹਨਾਂ ਦੇ ਪ੍ਰਧਾਨ ਨੇ ਜੀ, ਉਹਨਾਂ ਵੱਲੋਂ ਚੋਣ ਲੜਨ ਦਾ ਮਨਾ ਕਰ ਦਿੱਤਾ ਗਿਆ। ਉਹਨੇ ਕਿਹਾ ਕਿ ਮੈਂ ਚੋਣ ਨਹੀਂ ਲੜਾਂਗੀ, ਜਿਹਨੇ ਲੜਨਾ ਲੜ ਸਕਦਾ, ਕਿਉਂਕਿ ਵਰਕਰ ਕੰਮ ਕਰਨ ਨੂੰ ਤਿਆਰ ਹੀ ਨਹੀਂ ਜੀ।
ਪਤਾ ਸਾਬਕਾ ਮੁੱਖ ਮੰਤਰੀ ਵੀਰਭੱਦਰ ਸਿੰਘ, ਉਹਨਾਂ ਦੀ ਧਰਮ ਪਤਨੀ ਨੇ ਬੀਬੀ ਪ੍ਰਤਿਭਾ ਸਿੰਘ, ਹਿਮਾਚਲ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਨੇ। ਗੱਲ ਇਹ ਨਹੀਂ, ਦੁਨੀਆ ਨੂੰ ਪਤਾ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਤੇ ਬੀਬੀ ਪ੍ਰਤਿਭਾ ਸਿੰਘ ਦਾ ਕਿੰਨਾ ਕੁ ਤਾਲਮੇਲ ਹੈ। ਉਹਨਾਂ ਦਾ ਪੁੱਤਰ ਹਿਮਾਚਲ ਸਰਕਾਰ ਵਿੱਚ ਮੰਤਰੀ ਵੀ ਹੈ। ਜਦੋਂ ਜਿੱਤ ਹਾਰ ਹੋਣੀ ਹੈ, ਜੇ ਮੰਨ ਲਓ ਸਫਲਤਾ ਨਹੀਂ ਮਿਲਦੀ, ਪ੍ਰਧਾਨ ਵੀ ਹਾਰ ਜੇ, ਤਾਂ ਸਾਰਾ ਸਿਹਰਾ ਤਾਂ ਪ੍ਰਧਾਨ ਦੇ ਸਿਰ ਤੇ ਜਾਂਦਾ ਹੈ। ਅਜਿਹੇ ਦੇ ਵਿੱਚ ਛਵੀ ਪ੍ਰਧਾਨ ਦੀ ਖਰਾਬ ਹੁੰਦੀ ਹੈ। ਜੇ ਜਿੱਤ ਜੇ ਸਿਹਰਾ ਪ੍ਰਧਾਨ ਸਿਰ ਤੇ, ਜੇ ਹਾਰ ਜੇ ਤਾਂ ਵਰਕਰਾਂ ਸਿਰ ਤੇ, ਆਪਦੇ ਸਿਰ ਤੇ ਤਾਂ ਲੈਣਾ ਨਹੀਂ। ਸੋ ਕਹਿੰਦੇ ਕਿ ਐਮਪੀ ਫੰਡ ਵੰਡਣ ਨਾਲ ਚੋਣਾਂ ਨਹੀਂ ਜਿੱਤੀਆਂ ਜਾਂਦੀਆਂ, ਵਰਕਰ ਨਿਰਾਸ਼ ਬੈਠਾ ਹੈ। ਸਰਕਾਰ ਵਿੱਚ ਜੋ ਮਹੱਤਵ ਮਿਲਣਾ ਚਾਹੀਦਾ ਸੀ ਉਹ ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਤਾਂ ਸਰਕਾਰ ਤੋੜਤੀ ਸੀ ਇਹਨਾਂ ਨੇ। 6 ਇਹਨਾਂ ਦੇ ਐਮਐਲਏ ਅਯੋਗ ਕਰਾਰ ਦਿੱਤੇ, ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ। ਹਿਮਾਚਲ ਸਰਕਾਰ ਨੂੰ ਖੜਾ ਰੱਖਣ ਵਾਸਤੇ ਕੁਝ ਆਗੂ ਬਾਹਰੋਂ ਗਏ, ਜਿਨ੍ਹਾਂ ਦੇ ਵਿੱਚ ਕਰਨਾਟਕਾ ਦੇ ਡਿਪਟੀ ਮੁੱਖ ਮੰਤਰੀ ਡੀਕੇ ਸ਼ਿਵ ਕੁਮਾਰ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਤੇ ਹੋਰ।
ਉਹ ਉੱਥੇ ਗਏ ਸਨ। ਜਿਹੜੀ ਉਹ ਗੱਲ ਕਹਿ ਰਿਹਾ, ਵਰਕਰ ਨਾਰਾਜ਼ ਆ, ਫਲਾਨਾ ਨਾਰਾਜ਼ ਆ, ਉਹ ਨਾਰਾਜ਼ ਹੈ, ਮੈਂ ਅਕਸਰ ਕਿਹਾ ਕਰਦਾ, ਜਿਹੜੇ ਰੋਂਦੇ ਘੋੜੀਆਂ ਚੜ੍ਹਦੇ ਆ ਉਹ ਫਿਰ ਡੋਲੇ ਵਿਆਹ ਕੇ ਨਹੀਂ ਮੁੜਦੇ ਹੁੰਦੇ। ਸੋ ਆਪਾਂ ਦੇਖਦੇ ਹਾਂ ਇਹਦੇ ਚ ਹੁਣ ਅੱਗੇ ਕੀ ਹੁੰਦਾ ਤੇ ਕੀ ਬਣਦਾ।
ਜੀ। ਸੋ ਦੂਜੇ ਪਾਸੇ ਬੈਂਕ ਧੋਖਾਧੜੀ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਸਵੰਤ ਸਿੰਘ ਗੱਜਣ ਮਾਜਰਾ ਸਮੇਤ ਛੇ ਹੋਰਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਜੀ।
ਦੇਖੋ, ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੱਸਿਆ ਜਾ ਰਿਹਾ ਇਹ 41 ਕਰੋੜ ਦੇ ਲਗਭਗ ਦਾ ਮਾਮਲਾ ਹੈ। ਬੈਂਕਾਂ ਨਾਲ ਕਥਿਤ ਰੂਪ ਦੇ ਵਿੱਚ ਧੋਖਾਧੜੀ ਦੱਸੀ ਜਾ ਰਹੀ ਹੈ। ਜਲੰਧਰ ਜ਼ੋਨਲ ਦਫ਼ਤਰ ਦੇ ਤਾਰਾ ਕਾਰਪੋਰੇਸ਼ਨ ਲਿਮਟਿਡ ਅਤੇ ਤਾਰਾ ਹੈਲਥ ਫੂਡ ਲਿਮਟਿਡ ਦੇ ਸਾਬਕਾ ਡਾਇਰੈਕਟਰ ਜਸਵੰਤ ਸਿੰਘ ਤੇ 6 ਵਿਅਕਤੀ 3 ਕੰਪਨੀਆਂ ਵਿਰੁੱਧ 5 ਜਨਵਰੀ ਨੂੰ ਇਸਤਗਾਸਾ ਦਾਇਰ ਕੀਤਾ ਸੀ। ਮੋਹਾਲੀ ਦੀ ਵਿਸ਼ੇਸ਼ ਅਦਾਲਤ ਨੇ 18 ਮਾਰਚ ਨੂੰ ਨੋਟਿਸ ਲਿਆ ਸੀ। ਜਸਵੰਤ ਸਿੰਘ ਨੂੰ PML money laundering 11 ਜੂਨ ਨੂੰ ਗ੍ਰਿਫਤਾਰ ਕੀਤਾ ਸੀ। ਉਹ ਅਜੇ ਵੀ ਮੋਹਾਲੀ ਦੀ ਵਿਸ਼ੇਸ਼ ਅਦਾਲਤ ਨਿਆਂਇਕ ਹਿਰਾਸਤ 'ਚ ਨੇ। ਜਸਵੰਤ ਸਿੰਘ ਤੇ ਹੋਰਾਂ ਵਿਰੁੱਧ ਕਹਿੰਦੇ ਆ ਕਿ ਇਹ ਹੋਰ ਮਾਮਲਾ ਦਰਜ ਕਰ ਦਿੱਤਾ ਗਿਆ ਜਿਹੜਾ ਮਨੀ ਲਾਂਡਰਿੰਗ ਐਕਟ ਦੇ ਅਧੀਨ ਆਉਂਦਾ ਹੈ। ਸੋ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਇਹਨਾਂ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ।
ਜੀ। ਸੋ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਸਵੇਰ ਤੋਂ ਇੱਕ ਕੇਂਦਰ ਤੋਂ ਲੈਟਰ ਆਇਆ ਹੈ, ਜਿਹਦੇ ਚੱਲਦੇ ਜਾਣਕਾਰੀ ਸਾਂਝੀ ਕਰਨੀ ਸੀ ਤੇ ਉੱਥੇ ਹੀ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਕਿਹਾ ਗਿਆ ਕਿ ਕੇਂਦਰ ਚਾਲਾਂ ਚੱਲ ਰਹੀ ਹੈ ਜੀ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਾਡੇ ਜਿਹੜੇ ਆਪਣੇ ਵਿਰੋਧੀ ਧਿਰ ਦੇ ਆਗੂ ਨੇ, ਉਹ ਵੀ ਨਹੀਂ ਕੋਈ ਸਪਸ਼ਟੀਕਰਨ ਲੈਂਦੇ, ਉਦੋਂ ਪਹਿਲਾਂ ਦਗੜ ਦਗੜ ਫਾਇਰ ਕਰ ਦਿੰਦੇ ਨੇ। ਇਸ ਮਾਮਲੇ ਦੇ ਵਿੱਚ ਜਿਹੜਾ IVF ਤਕਨੀਕ ਰਾਹੀਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਬੱਚਾ ਲਿਆ, ਕਹਿੰਦੇ ਆ ਕਿ ਉਹਦੇ ਨਿਯਮ ਨੇ ਕਿ ਇਸ ਕਾਨੂੰਨ ਤਹਿਤ 21 ਤੋਂ 50 ਸਾਲ ਦੀ ਔਰਤ ਵਿੱਚ ਇਹ ਤਕਨੀਕ ਅਪਣਾਈ ਜਾ ਸਕਦੀ ਹੈ, ਬਾਕੀਆਂ ਵਿੱਚ ਨਹੀਂ। ਇੱਕ ਨੋਟਿਸ ਆ ਗਿਆ ਤੇ ਸਾਰਿਆਂ ਨੇ ਪੰਜਾਬ ਸਰਕਾਰ ਦੇ ਮਗਰ ਫੈਰ ਖੋਲ੍ਹਤੇ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਤਾਂ ਚਿੱਠੀ ਆਈ ਹੈ ਕੇਂਦਰ ਦੇ ਵੱਲੋਂ ਤੇ ਨਾਂ ਵੀ ਬੀਬੀ Charan Kaur ਦਾ ਚਰਨ ਸਿੰਘ ਲਿਖਿਆ ਪਿਆ। ਇਹਦਾ ਮਤਲਬ ਅਧੂਰੀ ਜਾਣਕਾਰੀ ਆ, ਕੋਈ ਨਾ ਕੋਈ ਹੋਰ ਕਰਨਾ ਚਾਹੁੰਦਾ ਹੈ ਜਿਹਦੀ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਨਾਲ ਕੋਈ ਸੀਟੀ ਰਲਦੀ ਹੈ। Balkaur Singh ਕਾਫੀ ਔਖੇ ਹੋਏ ਵੀ ਸਾਡੇ ਕੋਲ ਸਾਰੇ ਡਾਕੂਮੈਂਟ ਨੇ, ਅਸੀਂ ਇਹ ਟੈਕਨੀਕ ਇੱਥੇ ਤਾਂ ਅਪਣਾਈ ਨਹੀਂ, ਅਸੀਂ ਤਾਂ ਵਿਦੇਸ਼ਾਂ ਦੀ ਧਰਤੀ ਤੇ ਅਪਣਾਈ ਹੈ, ਭਾਰਤ ਵਾਲਾ ਤਾਂ ਲਾਗੂ ਹੀ ਨਹੀਂ ਹੁੰਦਾ ਕਿਉਂਕਿ ਉਹ ਟੈਕਨੀਕ ਇੱਥੇ ਅਪਣਾਈ ਓ ਨਹੀਂ ਗਈ। ਪਰ ਸਾਡੇ ਆਗੂਆਂ ਨੇ ਜਿਉਂ ਫਾਇਰਿੰਗ ਕਰਨੀ ਸ਼ੁਰੂ ਕੀਤੀ, ਉਹ ਤੇ ਫਿਰ ਸਪਸ਼ਟੀਕਰਨ ਦਿੱਤਾ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ। ਹਾਲਾਂਕਿ ਉਹ ਪਟਿਆਲੇ ਤੋਂ ਚੋਣ ਲੜਨ ਵਾਸਤੇ ਸ਼ੁਰੂ ਹੋ ਗਏ ਨੇ। ਉਹ ਕਹਿੰਦੇ ਕਿ ਇਹ ਕੇਂਦਰ ਦੀਆਂ ਲੂੰਬੜ ਚਾਲਾਂ ਨੇ, ਸਾਨੂੰ ਬਦਨਾਮ ਕਰਨਾ, ਸਾਨੂੰ ਫਸਾਉਣਾ, ਜਦੋਂ ਕਿ ਸਾਡਾ ਇਹਦੇ ਨਾਲ ਕੋਈ ਤਾਲੁਕਾਤ ਹੀ ਨਹੀਂ। ਸੋ ਡਾਕਟਰ ਬਲਬੀਰ ਸਿੰਘ ਦਾ ਇਹ ਸਪਸ਼ਟੀਕਰਨ, ਜਿਵੇਂ ਕੱਲ ਬਿਕਰਮ ਸਿੰਘ ਮਜੀਠੀਆ ਨੇ ਡਾਕਟਰ ਚੱਬੇਵਾਲ ਤੇ ਬਹੁਤ ਇਲਜ਼ਾਮ ਲਾਏ, ਬਾਅਦ ਦੇ ਵਿੱਚ ਡਾਕਟਰ ਚੱਬੇਵਾਲ ਸਾਹਿਬ ਕਹਿੰਦੇ ਕਿ ਮੇਰਾ ਇਹਦੇ 'ਚ ਕੋਈ ਕਸੂਰ ਹੀ ਨਹੀਂ, ਉਹਨਾਂ ਨੇ ਆਪਣਾ ਪੱਖ ਰੱਖਤਾ। ਹੁਣ ਚੋਣਾਂ ਨੇ, ਤੁਸੀਂ ਸਵੇਰ ਤੋਂ ਸ਼ਾਮ ਤੱਕ ਦੇਖਿਓ ਇਹ ਕਿਵੇਂ ਕਿਵੇਂ ਇੱਕ ਦੂਜੇ ਦੇ ਉੱਤੇ ਫਾਇਰ ਖੋਲਣਗੇ, ਬਾਅਦ ਦੇ ਵਿੱਚ ਅਸਲੀਅਤ ਪਤਾ ਲੱਗਦੀ ਹੈ। ਸੋ ਡਾਕਟਰ ਬਲਬੀਰ ਸਿੰਘ ਨੇ ਸਪਸ਼ਟ ਕੀਤਾ ਕਿ ਪੰਜਾਬ ਸਰਕਾਰ ਵੱਲੋਂ ਨੋਟਿਸ ਕੋਈ ਨਹੀਂ ਭੇਜਿਆ ਗਿਆ, ਪਰ ਕੇਂਦਰ ਨੇ ਕਿਵੇਂ ਡਾਇਰੈਕਟ ਭੇਜਤਾ ਇਹ ਵੀ ਸੋਚਣ ਵਾਲੀ ਗੱਲ ਹੈ। ਮੈਨੂੰ ਇੰਜ ਲੱਗਦਾ ਕਿ ਇਹਦੇ ਪਿੱਛੇ ਸਿਆਸੀ ਚਾਲ ਹੈ ਕੋਈ, ਕਿਉਂਕਿ ਪਿਛਲੇ ਦਿਨੀ Balkaur Singh ਹੋਰਾਂ ਨੇ ਕਹਿਤਾ ਸੀ ਕਿ ਮੈਂ ਆਪਣੇ ਪੁੱਤ ਦੇ ਇਨਸਾਫ ਲਈ ਸੰਸਦ ਵਿੱਚ ਵੀ ਜਾ ਸਕਦਾ ਹਾਂ ਸਵਾ ਆਉਣ ਤੇ। ਚਰਚਾ ਇਹ ਵੀ ਚੱਲਦੀ ਹੈ ਕਿ ਇੱਕ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਦਵਾਈ ਜਾ ਸਕਦੀ ਹੈ, ਇਹ ਤਾਂ ਨਹੀਂ ਹੈ ਕਿਸੇ ਹੋਰ ਤੇ ਅਸਰ ਪੈਂਦਾ ਹੋਵੇ ਇਹਦਾ ਜ਼ਿਆਦਾ। ਸੋ ਮਾਮਲਾ ਜਾਂਚ ਦਾ ਵਿਸ਼ਾ ਹੈ, ਇਹਦੀ ਬਕਾਇਦਾ ਪੜਤਾਲ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ।
ਜੀ। ਸੋ ਦੂਜੇ ਪਾਸੇ ਪੰਜਾਬ ਪੁਲਿਸ ਦੇ ਜਿੰਨੇ ਪੁਲਿਸ ਮੁਲਾਜ਼ਮ ਨੇ ਜੀ ਤੇ ਉਹਨਾਂ ਦੇ ਕਰਮਚਾਰੀ ਨੇ, ਹੁਣ ਉਹ ਡੈਪੂਟੇਸ਼ਨ ਤੇ ਨੇ।
ਹਾਂ, ਜਿਹੜੇ ਸਾਡੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ, ਉਹ ਕਹਿੰਦੇ ਕਿ ਲੋਕ ਪ੍ਰਤੀਨਿਧਤਾ ਐਕਟ 1951 ਦੀ ਧਾਰਾ 28A ਦੇ ਉਪਬੰਧਾਂ ਅਨੁਸਾਰ ਚੋਣ ਪ੍ਰਬੰਧਨ ਅਤੇ ਸੰਚਾਲਨ, ਜਿਨ੍ਹਾਂ ਦੀ ਸਿੱਧੀ ਤੇ ਸਿੱਧੀ ਭੂਮਿਕਾ ਹੈ, ਉਹਨਾਂ ਸੰਬੰਧੀ ਚੋਣ ਕਮਿਸ਼ਨ ਨੇ ਕੁਝ ਹਦਾਇਤਾਂ ਦਿੱਤੀਆਂ ਨੇ ਜਿਹੜੀਆਂ ਸਾਰਿਆਂ ਤੇ ਲਾਗੂ ਹੋਣਗੀਆਂ। ਉਹ ਦੱਸਿਆ ਕਿ ਸਰਕਾਰ ਵੱਲੋਂ ਇਹਦੇ ਸੰਬੰਧੀ ਨੋਟੀਫਿਕੇਸ਼ਨ ਵੀ ਅਧਿਸੂਚਨਾ ਜਾਰੀ ਹੋ ਚੁੱਕੀ ਹੈ। ਉਪਰੋਕਤ ਹੁਕਮ ਕਹਿੰਦੇ ਡਾਇਰੈਕਟਰ ਜਨਰਲ ਪੁਲਿਸ ਦੇ ਵਧੀਕ director general, inspector general headquarter ਤੇ ਫੀਲਡ, ਪੁਲਿਸ ਕਮਿਸ਼ਨਰ, DIG, ਇਸੇ ਤਰ੍ਹਾਂ ਜ਼ਿਲ੍ਹਾ ਪੁਲਿਸ ਮੁਖੀ, ਸੀਨੀਅਰ ਕਪਤਾਨ, ਸਹਾਇਕ ਇੰਸਪੈਕਟਰ ਜਨਰਲ, ਇਸੇ ਤਰ੍ਹਾਂ senior police superintendent, police superintendent, sub division ਵਿੱਚ ਜਿਵੇਂ ਡਿਪਟੀ ਸੁਪਰਡੈਂਟ, DSP ਹੁੰਦੇ ਨੇ, ਇੰਸਪੈਕਟਰ, ਸਬ ਇੰਸਪੈਕਟਰ, ਸਹਾਇਕ ਸਬ ਇੰਸਪੈਕਟਰ, ਹੈੱਡ ਕਾਂਸਟੇਬਲ ਤੇ ਕਾਂਸਟੇਬਲ, ਇਹਨਾਂ ਆਦੇਸ਼ਾਂ ਦੀ ਰੋਸ਼ਨੀ ਵਿੱਚ ਇਹਨਾਂ ਸਾਰਿਆਂ ਤੇ ਇਹ ਲਾਗੂ ਹੋਣਗੇ। ਸੋ ਇਹ ਜਦੋਂ ਲਾਗੂ ਹੋਣਗੇ ਤਾਂ ਮੁੱਖ ਚੋਣ ਅਧਿਕਾਰੀ ਨੇ ਸਾਰਿਆਂ ਨੂੰ ਆਦੇਸ਼ ਕਰਤੇ ਹੈ ਕਿ ਨੋਟੀਫਿਕੇਸ਼ਨ ਦੀ ਕਾਪੀ ਵੀ ਭੇਜਤੀ ਹੈ। ਜਿਹੜਾ ਕੋਈ ਡੈਪੂਟੇਸ਼ਨ ਤੇ ਗਿਆ ਵਾ ਜਾਂ ਪਹਿਲਾਂ ਤਬਾਦਲੇ ਵੀ ਹੋਏ ਸੀ, ਉਹਦੇ ਵਿੱਚ ਇੱਕ ਨਿਯਮ ਬਣੇ ਹੋਏ ਨੇ, ਕੋਈ ਵੀ ਕਰਮਚਾਰੀ ਆਪਣੇ ਪਿੱਤਰੀ ਜ਼ਿਲ੍ਹੇ ਵਿੱਚ ਨਹੀਂ ਰਹਿ ਸਕਦਾ। 3 ਸਾਲ ਤੋਂ ਇੱਕ ਥਾਂ ਤੇ ਵੱਧ ਉਹਦੀ ਤਾਇਨਾਤੀ ਨਹੀਂ ਹੋਣੀ ਚਾਹੀਦੀ। ਪਿਛਲੀਆਂ ਚੋਣਾਂ ਵਿੱਚ ਜੇ ਇੱਥੇ ਤੈਨਾਤ ਆ ਤਾਂ ਇਸ ਵਿੱਚ ਨਹੀਂ ਹੋਣਾ ਚਾਹੀਦਾ। ਕੁਝ ਨਿਯਮ ਨੇ ਚੋਣ ਕਮਿਸ਼ਨ ਦੇ, ਉਹਦੇ ਮੁਤਾਬਕ ਸਾਰੇ ਪੁਲਿਸ ਅਧਿਕਾਰੀਆਂ ਨੂੰ ਕਹਿਤਾ ਕਿ ਇਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਜੀ। ਸੋ ਦੂਜੇ ਪਾਸੇ ਬਟਾਲਾ ਦੇ ਇੱਕ ਗੁਰਦੁਆਰੇ ਦੇ ਵਿੱਚ ਲੱਖਾਂ ਰੁਪਏ ਦੀ ਚੋਰੀ ਹੋ ਗਈ।
ਪਤਾ ਲੱਗਿਆ ਜੀ ਇਹ ਵਾਰਡ ਨੰਬਰ 7 ਦੇ ਗੁਰਦੁਆਰਾ ਦੁੱਖ ਨਿਵਾਰਨ ਸਭਾ, ਗੁਰਦੁਆਰਾ ਦੁੱਖ ਨਿਵਾਰਨ ਸਿੰਘ ਸਭਾ, ਮੰਗਲਵਾਰ ਦੇਰ ਰਾਤ ਚੋਰਾਂ ਨੇ ਚੋਰੀ ਕੀਤੀ। 1 ਲੱਖ ਰੁਪਏ ਨਕਦੀ ਚੋਰੀ ਹੋਈ ਹੈ। ਗ੍ਰੰਥੀ ਸਿੰਘ ਨੇ ਉਹ ਕਹਿੰਦੇ ਜਦੋਂ ਬੁੱਧਵਾਰ ਨੂੰ ਮੈਂ ਆਇਆ ਦੇਖਿਆ ਤਾਲੇ ਟੁੱਟੇ ਪਏ ਨੇ। ਉਹਨੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਸੂਚਿਤ ਕੀਤਾ। ਉਹ ਸੰਗਤ ਦੇ ਨਾਲ ਥਾਣੇ ਵਿੱਚ ਗਏ। ਥਾਣੇ ਵਾਲਿਆਂ ਨੇ ਟੀਮ ਭੇਜੀ, ਆ ਕੇ ਉਹਨਾਂ ਨੇ ਪੜਤਾਲ ਕੀਤੀ ਤੇ ਦੇਖਿਆ CCTV ਕੈਮਰਿਆਂ ਵਿੱਚ ਸਾਰਾ ਕੁਝ ਕੈਦ ਹੈ।
ਉਹਨਾਂ ਨੇ ਉਹਦੀ ਸੀਡੀ DVR ਚੋਂ ਪ੍ਰਾਪਤ ਕੀਤੀ ਤੇ ਹੋਰ ਸਾਰਾ ਜਾਇਜ਼ਾ ਲਿਆ ਮੌਕੇ ਦਾ, ਆਸੇ-ਪਾਸੇ ਤੋਂ ਪਤਾ ਲੱਗਿਆ ਕਿ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਪੁਲਿਸ ਟੀਮ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਬਹੁਤ ਜਲਦ ਚੋਰੀ ਦਾ ਅੰਜਾਮ ਦੇਣ ਵਾਲਿਆਂ ਨੂੰ ਗ੍ਰਿਫਤਾਰ। ਹੁਣ ਤੁਸੀਂ ਆਪ ਦੇਖੋ ਮਾਨਸਿਕਤਾ, ਪੱਕੀ ਗੱਲ ਹੈ, ਇੱਕ ਵਿਸ਼ੇਸ਼ ਕਿਸਮ ਦਾ ਨਸ਼ਾ ਜਿਹੜੇ ਲੋਕ ਕਰਦੇ ਆ ਉਹਨਾਂ ਨੂੰ ਕੱਖ ਨਹੀਂ ਦੀਂਹਦਾ। ਜਿਹੜੇ ਗੁਰੂ ਘਰਾਂ ਦੇ ਵਿੱਚ, ਧਾਰਮਿਕ ਸਥਾਨਾਂ ਦੇ ਵਿੱਚ ਜਾਂਦੇ ਆ, ਉਹਨਾਂ ਦੀ ਮਨੋਵਿਰਤੀ ਕਿਹੋ ਜਿਹੀ ਹੋਵੇਗੀ। ਅੱਜ ਮੁਫਤ ਦੀਆਂ ਜਿਹੜੀਆਂ ਤੁਸੀਂ ਰਿਉੜੀਆਂ ਵੰਡੀ ਜਾਂਦੇ ਹੋ ਨਾ, ਇਹਨੂੰ ਬੰਦ ਕਰ ਦਿਓ। ਇਹਦੀ ਥਾਂ ਦੇ ਉੱਤੇ ਜਿਹੜੀਆਂ ਇਹ ਨੌਜਵਾਨੀ ਇਹ ਕਿੱਧਰ ਨੂੰ ਚੱਲੀ ਹੈ, ਇਹਦੀ ਕੋਈ ਸਾਰ ਲੈ ਲਓ, ਇਹਦੇ ਤੇ ਪੜਤਾਲ ਕਰ ਲਓ ਕਿ ਕਿਉਂ ਇਸ ਪਾਸੇ ਵੱਲ ਨੂੰ ਚੱਲੇ ਨੇ, ਨਹੀਂ ਤਾਂ ਬਹੁਤ ਦੇਰ ਹੋ ਚੁੱਕੀ ਹੋਵੇਗੀ।
ਜੀ।
ਜੀ
ਦੂਜੇ ਪਾਸੇ ਢਿੱਲੋਂ ਸਾਹਿਬ, TMC ਦੇ ਆਗੂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਸ਼ਿਕਾਇਤ ਕੀਤੀ ਗਈ ਹੈ ਜੀ।
ਬਿਲਕੁਲ ਜੀ, ਇਹ ਉਹਨਾਂ ਦੇ ਬਹੁਤ ਸੀਨੀਅਰ ਮੈਂਬਰ ਨੇ ਡਾਰੇਕ ਓਬਰਾਇਨ, ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਤੇ ਸ਼ਿਕਾਇਤ ਕੀਤੀ ਹੈ ਕਿ 15 ਮਾਰਚ ਨੂੰ ਇੱਕ ਪੱਤਰ ਸਪੈਸ਼ਲ ਕਿਸਮ ਦੇ ਆ ਰਹੇ ਨੇ ਤੇ ਉਹਦੇ ਵਿੱਚ ਸਰਕਾਰ ਦੀਆਂ ਉਪਲਬਧੀਆਂ ਦੱਸੀਆਂ ਗਈਆਂ ਨੇ, ਜਿਹੜਾ ਚੋਣ ਜਾਬਤੇ ਦੀ ਸ਼ਰੇਆਮ ਉਲੰਘਣਾ ਹੈ। ਔਰ ਮੇਰਾ ਖਿਆਲ ਹੈ ਕਿ ਇਹਦੇ ਵਿੱਚ ਚੋਣ ਕਮਿਸ਼ਨ ਦੀ ਹਦਾਇਤ, ਅੱਗੇ ਚੋਣ ਕਮਿਸ਼ਨ ਇਹਦੀ ਪੜਤਾਲ ਕਰਾਏਗਾ। ਮੌਜੂਦਾ ਚੋਣ ਕਮਿਸ਼ਨ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਖੁੱਲ੍ਹ ਕੇ ਪੜਤਾਲ ਕਰਾਉਣ। ਪਤਾ ਨਹੀਂ ਕੌਣ ਲੋਕ ਇਸ ਤਰ੍ਹਾਂ ਚੋਣ ਕਮਿਸ਼ਨ ਦੇ ਜਾਂ ਪ੍ਰਧਾਨ ਮੰਤਰੀ ਸਾਹਿਬ ਦਾ ਨਾਂ ਵਰਤ ਕੇ ਕਰ ਰਹੇ ਹੈ ਜਾਂ ਸੱਚਮੁੱਚ ਹੈ। ਚੋਣ ਕਮਿਸ਼ਨ ਬਾਰੇ ਹੁਣ ਕਾਂਗਰਸ ਪਾਰਟੀ ਨੇ ਤਾਂ ਇਹ ਕਹਿਤਾ ਕਿ ਘੱਟੋ ਘੱਟ ਚੋਣ ਕਮਿਸ਼ਨ ਆਜ਼ਾਦ ਨਜ਼ਰ ਆਵੇਗਾ, ਏਜੰਸੀਆਂ ਨੂੰ ਆਜ਼ਾਦ ਕੀਤਾ ਜਾਵੇਗਾ। ਸੋ TMC ਨੇ ਪ੍ਰਧਾਨ ਮੰਤਰੀ ਸਾਹਿਬ ਤੋਂ ਇਹਦੇ ਵਿੱਚ ਲਿਆ ਕਿ ਚੋਣ ਜਾਬਤੇ ਦੀ ਜੇ ਪ੍ਰਧਾਨ ਮੰਤਰੀ ਸਾਹਿਬ ਹੀ ਉਲੰਘਣਾ ਕਰਨ ਲੱਗ ਜਾਣ ਜਾਂ ਕੌਣ ਹੈ, ਕਿਹਨੇ ਕੀਤੀ ਹੈ, ਅਸੀਂ ਨਹੀਂ ਕਹਿ ਸਕਦੇ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕੀਤੀ ਹੈ, ਪੜਤਾਲ ਦਾ ਵਿਸ਼ਾ ਹੈ, ਇਹਦੀ ਨਿਰਪੱਖਤਾ ਨਾਲ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਜੀ। ਸੋ ਦੂਜੇ ਪਾਸੇ BJP ਵੱਲੋਂ ਵਨੀਤ ਜੋਸ਼ੀ ਨੂੰ ਮੀਡੀਆ ਵਿੰਗ ਦਾ ਇੰਚਾਰਜ ਲਗਾ ਦਿੱਤਾ ਗਿਆ ਜੀ।
ਪੰਜਾਬ ਦੇ ਬੜੇ ਸੀਨੀਅਰ ਆਗੂ ਨੇ ਜੀ ਵਨੀਤ ਜੋਸ਼ੀ ਸਾਹਿਬ, ਪ੍ਰਧਾਨ ਨੇ ਸੂਬੇ ਦੇ ਸੁਨੀਲ ਜਾਖੜ ਸਾਹਿਬ, ਇਹਨਾਂ ਨੂੰ ਜਿਹੜੀ ਮੀਡੀਆ ਵਿੰਗ ਹੈ ਉਹਦੀ ਜ਼ਿੰਮੇਵਾਰੀ ਦਿੱਤੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ। ਵਨੀਤ ਜੋਸ਼ੀ ਸਾਹਿਬ ਅਗਲੇ ਦਿਨਾਂ ਦੇ ਵਿੱਚ ਆਪਣੇ ਸਾਰੇ ਮੀਡੀਆ ਵਾਲਿਆਂ ਦੇ ਨਾਲ ਸੰਪਰਕ ਕਰਨਗੇ, ਗੱਲਬਾਤ ਕਰਨਗੇ, ਪਤਾ ਲੱਗੇਗਾ ਕਿ ਉਹ ਕਿਵੇਂ ਕਿਵੇਂ ਭਾਰਤੀ ਜਨਤਾ ਪਾਰਟੀ ਦੇ ਬਾਰੇ। ਅੱਜ ਤੱਕ ਇੱਕ ਨਿੱਜੀ ਚੈਨਲ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਹਿਤਾ ਕਿ ਸਾਡੀ ਅਕਾਲੀ ਦਲ ਨਾਲ ਗੱਲਬਾਤ ਚੱਲ ਰਹੀ ਹੈ। ਅਕਾਲੀ ਦਲ ਬਾਈ ਨੂੰ ਆਪਦੇ ਸਾਰੇ ਅਧਿਕਾਰ ਪਾਰਟੀ ਪ੍ਰਧਾਨ ਨੂੰ ਦਿੰਦਾ ਜਾਂ ਕੋਈ ਫੈਸਲਾ ਕਰਦੇ ਆ, ਸਮਾਂ ਦੱਸੇਗਾ। ਪਰ ਵਨੀਤ ਜੋਸ਼ੀ ਸਾਹਿਬ ਹੁਣ ਅਗਲੇ ਦਿਨਾਂ ਦੇ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਲਈ ਮੀਡੀਆ ਮੋਨੀਟਰਿੰਗ ਕਮੇਟੀ ਦੇ ਮੁਖੀ ਵਜੋਂ ਕੰਮ ਕਰਨਗੇ।
ਜੀ। ਦੂਜੇ ਪਾਸੇ ਮਾਈ ਰੂਪ ਕੌਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਜੀ।
ਮਾਈ ਰੂਪ ਕੌਰ ਬਾਗੜੀਆਂ ਨਾਲ ਸੰਬੰਧਿਤ ਹੈ, ਬੜੇ ਲੰਬੇ ਸਮੇਂ ਤੋਂ ਕਾਂਗਰਸ ਦੇ ਨਾਲ ਚੱਲੇ ਸੀ, ਅੱਜ ਕੱਲ੍ਹ ਤਾਂ ਇਹ ਚੁੱਪਚਾਪ ਹੀ ਬੈਠੇ ਸੀ। ਉਹਨਾਂ ਨੇ ਫਿਰ ਕਿਉਂਕਿ ਇਸ ਵੇਲੇ ਬਦਲਾਅ ਦੀ ਮੌਸਮ ਆਇਆ ਵੈ, ਉਹਨਾਂ ਨੇ ਇਧਰਲਾ ਪਾਸਾ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਨਾਲ ਤੁਰ ਪਏ ਆ। ਅਜੇ ਤੁਸੀਂ ਦੇਖਿਓ ਸਹੀ 1 ਜੂਨ ਤੱਕ ਇਹ ਕਿੰਨੇ ਬਦਲਾਅ ਆਉਂਦੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿਣਾ ਹੁੰਦਾ ਨਾ ਕਿ ਰਾਹੂ ਬੈਠਾ ਕੇਤੂ ਦੇ ਘਰੇ, ਕੇਤੂ ਹਾਂ ਸ਼ਨੀ ਦੇ ਘਰੇ, ਤੇ ਪਤਾ ਨਹੀਂ ਕਿਹੜੇ ਨੇ ਕਿਹੜੇ ਨਾਲ ਜਾਣਾ ਹੈ। ਅੱਜ ਕੱਲ੍ਹ ਪਾਰਟੀਆਂ ਬੌਣੀਆਂ ਨੇ, ਆਗੂ ਵੱਡੇ ਨੇ, ਜਿਹਨੂੰ ਤੁਸੀਂ ਮਾੜਾ ਜਿਹਾ ਕਹਿ ਦਿਓ ਵੀ ਤੈਨੂੰ ਤਾਂ ਯਾਰ ਐਤਕੀਂ ਰਹਿਣ ਦੇ, ਅਗਲੀ ਵਾਰੀ ਦੇਖ ਲਾਂਗੇ, ਚੰਗਾ ਜੀ ਫਿਰ ਆਪਾਂ ਚੱਲੇ। ਤੇ ਪਾਰਟੀਆਂ ਦੇ ਕਾਇਦੇ ਕਾਨੂੰਨ ਜਿਹੜੇ ਆ ਲਗਾਤਾਰ ਘਟਦੇ ਜਾ ਰਹੇ ਨੇ, ਨਿੱਜਤਾ ਵੱਧਦੀ ਜਾ ਰਹੀ ਹੈ, ਜਿਸ ਕਰਕੇ ਪਾਰਟੀਆਂ ਦਾ ਭਰੋਸੇਯੋਗਤਾ ਵੀ ਹੈ ਜਿਹੜੀ ਇਹਨਾਂ ਆਗੂਆਂ ਤੋਂ ਉਹ ਲਗਾਤਾਰ ਨੀਵੇਂ ਪੱਧਰ ਨੂੰ ਜਾ ਰਹੀ ਹੈ, ਉੱਠਦੀ ਜਾ ਰਹੀ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।